ਪੁਲਿਸ ਨਾਕੇ ਦੌਰਾਨ ਇੱਕ ਪੁਲਿਸ ਮੁਲਾਜ਼ਮ ਅਜਿਹੀ ਹਾਲਤ ਦੇ ਵਿੱਚ ਬੈਠਾ ਸੀ, ਉੱਪਰੋਂ ਤਾਂ ਵਰਦੀ, ਉੱਤੋਂ ਹਾਲਾਤ ਅਜਿਹੇ ਕਿ ਲੋਕਾਂ ਨੇ ਫੋਨ ਕੱਢ ਕੇ ਪੁਲਿਸ ਮੁਲਾਜ਼ਮ ਦੀ ਵੀਡੀਓ ਬਣਾ ਲਈ ਤੇ ਫਿਰ ਨੈੱਟ ਤੇ ਵਾਇਰਲ ਕਰ ਦਿੱਤੀ। ਜਦੋਂ ਵੀਡੀਓ ਨੈੱਟ ਤੇ ਵਾਇਰਲ ਹੋਈ, ਉਸ ਤੋਂ ਬਾਅਦ ਪੁਲਿਸ ਦੇ ਉੱਚ ਅਧਿਕਾਰੀਆਂ ਤੱਕ ਵੀ ਗੱਲ ਪਹੁੰਚ ਗਈ। ਆਖਿਰ ਉਹਨਾਂ ਨੇ ਇਸ ਵੀਡੀਓ ਤੇ ਕੀ ਕਿਹਾ, ਉਹ ਵੀ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਇਹ ਵੀਡੀਓ ਦਿਖਾ ਦਈਏ।
ਰਾਤ ਦੀ ਡਿਊਟੀ ਹੈ ਤੁਹਾਡੀ ਇਹ?
ਹਾਂਜੀ।
ਰਾਤ ਦੀ ਡਿਊਟੀ ਇੱਥੇ ਹੈ?
ਜੀ ਵਧੀਆ। ਵਧੀਆ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ?
ਸੁਬਾਹ 8 ਵਜੇ ਤੱਕ ਜਨਾਬ।
ਸਵੇਰ 8 ਵਜੇ ਤੱਕ। ਤੇ ਹੁਣ ਤੁਸੀਂ ਹਾਲਾਤ ਕੀ ਹੈਗੇ ਤੁਹਾਡੇ?
ਰਾਤ ਦੱਸੋ ਤੁਸੀਂ, ਨੁਕਸਾਨ ਤਾਂ ਤੁਸੀਂ ਸਾਡਾ ਕੀਤਾ ਤੇ ਅਸੀਂ ਹਾਲਾਤ ਕਾਹਦੇ ਵੇਖਣੇ ਦੱਸੋ?
ਅੱਛਾ। ਅੱਛਾ, ਹਾਲਾਤ ਅਸੀਂ ਦੇਖਣੇ ਆ।
ਚਲੋ ਆ ਜਾਓ, ਬਾਹਰ ਆ ਜਾਓ।
ਕੀ ਹੈ? ਚਲੋ ਪੁੱਤਰ, ਚੱਲ ਚੱਲ ਪਾਗਲ ਜਿਹਾ।
ਮੈਂ ਕੀ ਆ, ਕੁਛ ਨਹੀਂ ਕਿਹਾ ਜਨਾਬ।
ਉਧਰ ਚੱਲ, ਉਧਰ। ਕੀ ਕਹਿੰਦਾ ਸੀ?
ਨਹੀਂ, ਉਹ ਕਹਿੰਦਾ ਨੁਕਸਾਨ ਤੁਸੀਂ ਸਾਡਾ ਕਰਤਾ।
ਨਹੀਂ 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 ਸਰ, ਨਹੀਂ ਨਹੀਂ,
ਇਹਦਾ ਆਪਦਾ ਨੁਕਸਾਨ ਕਿੰਨਾ ਕੁ ਹੋਇਆ ਪਿਆ ਤਾਂ ਦੇਖੋ,
ਚਲੋ ਠੀਕ ਆ ਫਿਰ, ਜੋ ਹੋ ਗਿਆ ਹੋ ਗਿਆ ਸਰ।
ਉਹ ਜਾ ਉਧਰ ਜਾ ਪਾਗਲ।
ਹੈਨਾ?
ਚੱਲ। ਇਹ ਤਾਂ ਜੀ ਬਚਤ ਹੋ ਗਈ, ਚਲੋ ਕੋਈ ਗੱਲ ਨਹੀਂ। ਆ ਜਾਓ, ਆ ਜਾਓ ਸਰ, ਆ ਜਾਓ।
ਇਹ ਕਿੱਥੇ ਹੈ ਜੀ ਪੁਲਿਸ ਨਾਕਾ? ਇਹ ਕਿਹੜੀ ਜਗ੍ਹਾ ਤੇ ਹੈ?
ਮੋਗਾ ਡਿਸਟ੍ਰਿਕਟ ਦਾ।
ਮੋਗਾ ਜ਼ਿਲ੍ਹੇ 'ਚ ਕਿੱਥੇ ਹੈਗਾ?
ਇਹ ਚੂੜ ਚੱਕ ਲਓ।
ਇਹ ਨਵਾਂ ਚੂੜ ਚੱਕ?
ਹਾਂਜੀ।
ਇਹ ਨਵਾਂ ਚੂੜ ਚੱਕ ਜਿਹੜਾ ਇਹ ਰਾਤ ਨੂੰ ਇੱਥੇ ਦਿਨ ਰਾਤ ਇੱਥੇ ਨਾ ਇੱਕ ਇਹ ਲੱਗਿਆ ਹੁੰਦਾ ਜੀ, ਜਿਹਨੂੰ ਅਸੀਂ ਕਹਿੰਦੇ ਆ ਵੀ ਨਾਕਾ।
ਹਾਂਜੀ।
ਨਾਕਾ ਕਾਹਦਾ ਇਹ? ਇਹ ਮੈਂ ਬਹੁਤ ਵਾਰੀ ਆਉਣੇ ਆ, ਜਦੋਂ ਅਸੀਂ ਆਉਣੇ ਆ ਉਦੋਂ ਇਹ, ਹਾਂ, ਆ ਦੇਖੋ, ਇਹ ਲਾਈਟਾਂ ਕਹਿੰਦੇ ਲੱਗੀਆਂ ਹੋਈਆਂ ਇਹਦੇ ਤੇ, ਇਹਦੇ ਤੇ ਕੋਈ ਲਾਈਟ ਨਹੀਂ ਹੁੰਦੀ, ਕੋਈ ਰਿਫਲੈਕਟਰ ਨਹੀਂ।
ਉਹ ਲਾਈਟ ਗਈ ਪਈ ਹੈ, ਆਹ ਦੇਖੋ, ਆਹ ਸਾਡੇ ਨਾਕੇ ਦੀਆਂ ਲਾਈਟਾਂ।
ਇੱਕ ਵੀ ਰਿਫਲੈਕਟਰ ਦਿਖਾ ਦਿਓ ਵੀ ਕਿਤੇ ਲਾਈਟ ਪੈਂਦੀ ਆ, ਉਧਰੋਂ ਲਾਈਟਾਂ ਪੈ ਰਹੀਆਂ, ਕੋਈ ਰਿਫਲੈਕਟਰ ਹੈਗਾ ਜੀ ਇੱਥੇ? ਦੱਸੋ ਤੁਸੀਂ।
ਨਹੀਂ, ਮੇਰੀ ਸੁਣੋ, ਆਹ ਦੇਖੋ ਇਹ ਲਾਈਟਾਂ, ਆਹ ਕੈਮਰੇ ਲੱਗੇ ਆ, ਕੈਮਰੇ ਚੱਲ ਰਹੇ ਆ।
ਸਰ ਉਧਰ ਇਹ ਸਰ ਇਹ ਲਾਈਟਾਂ ਕਿਹਨੇ ਕਿਹਨੇ ਵੇਖਣੀਆਂ?
ਨਹੀਂ, ਮੇਰੀ ਸੁਣੋ,
ਸੜਕ ਤੇ ਚਲਾਊ ਬੰਦਾ ਕਿ ਆਹ ਲਾਈਟਾਂ ਦੇਖ ਕੇ ਚੱਲੂਗਾ?
ਮੇਰੀ ਸੁਣੋ, ਤੁਸੀਂ ਸਿਆਣੇ, ਜੋ ਓਵਰਟੇਕ ਕਰੂਗਾ ਬੰਦਾ ਫਿਰ ਤਾਂ ਮਰਨਾ ਹੀ ਮਰਨਾ।
ਹਾਂ, ਮੈਂ ਕਿਹਾ ਜੀ ਉਹ ਸਰ ਨੈਸ਼ਨਲ ਹਾਈਵੇ ਹੈ।
ਦੋਨੇ ਗੱਡੀਆਂ ਜਾ ਰਹੀਆਂ, ਉਹ ਕੈਮਰੇ 'ਚ ਫੋਟੋ। ਮੇਰੀ ਇੱਕ ਮਿੰਟ ਬੇਨਤੀ ਸੁਣ ਲਓ, ਕੈਮਰੇ ਸਾਡੇ ਲੱਗ ਰਹੇ ਆ, ਇਹਦੇ 'ਚ ਸਾਰਾ ਕੁਝ ਰਿਕਾਰਡਿੰਗ ਆ ਤੇ ਬਿਲਕੁਲ ਨਾਲ ਬਿਲਕੁਲ ਬਰਾਬਰ ਜਾ ਰਿਹਾ।
ਹਾਂਜੀ, ਮੈਂ ਕਿਹਾ ਜੀ ਇਹਦੇ ਤੇ ਰਿਫਲੈਕਟਰ ਲਵਾਓ, ਰਿਫਲੈਕਟਰ ਲਵਾਓ ਇਹਦੇ ਤੇ ਕੁਝ ਜਾਂ ਇਹਨੂੰ ਚੱਕੋ।
ਚਲੋ ਠੀਕ ਹੈ ਸਰ, ਤੁਸੀਂ ਪੜ੍ਹੇ ਲਿਖੇ ਬੰਦੇ ਹੋ, ਕੋਈ ਨਾ ਲਵਾ ਲਾਂਗੇ, ਲਵਾ ਲਾਂਗੇ। ਸੌਰੀ ਸਰ, ਮੇਰੀ ਸੁਣੋ ਗੱਲ, ਆਹ ਦੇਖੋ, ਉਹ ਵੇਖ ਲਓ, ਉਧਰ ਵੱਜਿਆ ਜਾ ਕੇ ਪਰਲੇ ਪਾਸੇ।
ਹਾਂ, ਆਹ ਦੇਖੋ, ਉਹ ਬੰਦੇ ਬਚ ਗਏ। ਅਸੀਂ ਉਹਨਾਂ ਦੀ ਜਾਨ ਦੀ ਕੀਮਤ ਨਹੀਂ ਆਪਾਂ ਗਿਣਦੇ,
ਨਹੀਂ, ਅਸੀਂ ਸਾਡੀ ਮੇਰੀ ਸੁਣੋ, ਐਸਾ ਸਾਰਾ ਕੁਝ ਕੀਤਾ ਵਾ।
ਉਹਨਾਂ ਦੀ ਜਾਨ ਦੀ ਕੀਮਤ ਨਹੀਂ ਆਪਾਂ ਨੂੰ।
ਪਲੀਜ਼, ਸੌਰੀ ਸੌਰੀ, ਨਹੀਂ ਗਲਤ ਗਲਤ ਗੱਲ।
ਇਹ ਲੱਗਦਾ ਵੀ ਸਰ,
ਮੈਂ ਤਾਂ ਸਾਡਾ ਨਾਕਾ ਹੀ ਪਰਲੇ ਪਾਸੇ ਮਾਰਿਆ ਚੱਕ ਕੇ ਇੱਧਰੋਂ ਆਹ ਮਾਰਿਆ।
ਹਾਂ, ਤੇ ਨਾਕਾ ਆਹ ਦੇਖੋ ਨਾ, ਦਿਸਦਾ ਨਹੀਂ ਕਿਸੇ ਨੂੰ ਕੁਝ।
ਉਹ ਦਿਸਦਾ ਨਹੀਂ, ਲਾਈਟਾਂ ਚੱਲਦੀਆਂ ਹੁਣ ਦੇਖੀ ਸਰ, ਹੋਰ ਕਿਵੇਂ ਦੇਖੀਏ?
ਉਹ ਦੇਖੋ, ਹੁਣ ਵੀ ਹਜੇ ਚੁਕਾਈਏ ਆਪਾਂ, ਹੁਣ ਵੀ ਚੁਕਾਈਏ ਆਪਾਂ।
ਪਲੀਜ਼ ਪਲੀਜ਼, ਨਹੀਂ ਸੌਰੀ, ਇਹ ਚੁਕਾਉਣੇ ਆ, ਚੁਕਾਉਣੇ ਆ, ਪਰ ਸਾਨੂੰ ਗੱਲ ਤਾਂ ਕਰ ਲੈਣ ਦਿਓ, ਮਾੜਾ ਮੋਟਾ ਚੱਕਣ ਦਿਓ ਕਿਸ ਪਾਸੇ।
ਹਾਂ, ਉਹ ਉਦੋਂ ਤੱਕ ਤਾਂ ਹੋਰ ਕੰਮ ਹੋ ਜਾਊਗਾ।
ਆਹੋ, ਨਾਕਾ ਜਾਨੀ ਕਿ ਇੱਥੇ ਲੱਗੇ ਸੀ ਨਾਕੇ ਯਾਰ, ਉਹ ਦੋਨੇ ਆਹੋ ਓਵਰਟੇਕ ਕਰਕੇ ਇੱਧਰੋਂ ਆ ਰਹੇ ਲੁਧਿਆਣੇ ਵੱਲੋਂ।
ਇਧਰੋਂ ਆ ਰਹੀ ਸੀ ਗੱਡੀ, ਉਹ ਬੰਦਾ ਤਾਂ ਨਿਕਲ ਗਿਆ ਜੀ।
ਨਹੀਂ ਨਹੀਂ, ਬੰਦਾ ਨਹੀਂ ਉਹ।
ਆਹ ਦੇਖੋ ਜੀ, ਇਹ ਇਹਨਾਂ ਨੇ ਇਹ ਜਿਹੜਾ ਚੂੜ ਚੱਕ ਨਾਕਾ ਲੱਗਿਆ ਨਾ, ਇੱਥੇ ਰਾਤ ਨੂੰ ਕੋਈ ਰਿਫਲੈਕਟਰ ਨਹੀਂ ਹੁੰਦਾ, ਕੋਈ ਲਾਈਟ ਨਹੀਂ ਹੁੰਦੀ। ਇਹ ਐਡੇ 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 ਹੈਵੀ ਇਹ ਆਹ ਲੋਹੇ ਦੇ ਡਿਵਾਈਡਰ ਲੱਗੇ ਹੋਏ ਆ। ਇਹ ਸਾਰਾ ਕੁਝ ਕਾਰ ਵੱਜੀ ਆ, ਸਾਰਾ ਉਹਨੇ ਕਾਰ ਦਾ ਨੁਕਸਾਨ ਹੋਇਆ ਤੇ ਬੰਦੇ ਬਚ ਗਏ ਆ। ਚਲੋ ਇਹ ਵੀ ਸ਼ੁਕਰ ਆ ਵੀ ਬੰਦੇ ਬਚ ਗਏ ਆ, ਪਰ ਦੇਖੋ ਕਿੰਨਾ ਬੁਰਾ ਹਾਲ ਹੋਇਆ। ਬਈ ਤੁਹਾਡਾ ਪਿੰਡ ਆਹੀ ਆ, ਤੁਹਾਨੂੰ ਲੱਗਦਾ ਵੀ ਇਹ ਸਹੀ ਹੈ? ਇਹ ਅੱਗੇ ਵੀ ਰੋਜ਼
ਕਰਦੇ ਯਾਰ, ਇਹ ਪੈਸੇ ਵਾਲਾ ਢੱਗ ਬਣਾਇਆ।
ਨਹੀਂ, ਕੋਈ ਲਾਈਟ ਨਹੀਂ, ਕੋਈ ਰਿਫਲੈਕਟਰ ਨਹੀਂ, ਉੱਥੋਂ ਗੱਡੀ ਆਉਂਦੀ ਦਿਸਦੀ।
ਕੁਛ ਨਹੀਂ ਹੈ। ਰੋਜ਼ ਰੋਜ਼ ਹੀ ਇਹਨਾਂ ਦਾ ਇਹ ਹਾਲ ਆ, ਰੋਜ਼ ਹੀ ਪੰਜ ਚਾਰ ਟੁੱਟਦੇ ਆ ਬਾਹਰ ਗੇਟ 'ਚ ਰੋਜ਼।
ਹਾਂਜੀ, ਮੈਂ ਕਹਿੰਦਾ ਮੈਕਸਿਮਮ, ਮੈਂ ਕਹਿੰਦਾ ਪੌਣਾ ਮਹੀਨਾ ਹੋਇਆ ਨਵੇਂ ਬਣਿਆ ਨੂੰ, ਉਹ ਫੇਰ ਤੋੜਦੇ। ਹਾਂਜੀ, ਪੰਜ ਤਕਰੀਬਨ ਤਿੰਨ।
ਪੈਂਦਾ ਤੇ ਇੱਥੇ ਪਏ ਆ ਭੈਣ ਚੋਦ।
ਉਹ ਦੇਖੋ ਉਹ ਸਾਰੇ ਆਹ ਸੜਕ ਦੇ ਉਹ ਬੰਦੇ ਬਚ ਗਏ ਹੁਣ। ਅੱਛਾ, ਉਹ ਸ਼ਰਾਬੀ ਹੋਏ ਆ ਨਾਲੇ।
ਇੱਕ ਪਾਸੇ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ, ਪਰ ਦੂਜੇ ਪਾਸੇ ਇਸ ਪੁਲਿਸ ਮੁਲਾਜ਼ਮ ਨੇ ਇਸ ਮੁਹਿੰਮ ਨੂੰ ਵੀ ਝਟਕਾ ਦੇ ਦਿੱਤਾ ਹੈ। ਦੱਸਦੀ ਹੈ ਕਿ ਇਸ ਪੁਲਿਸ ਮੁਲਾਜ਼ਮ ਤੇ ਇਲਜ਼ਾਮ ਲੱਗੇ ਨੇ ਕਿ ਨਾਕੇ ਦੇ ਦੌਰਾਨ ਇਹ ਨਸ਼ੇ ਦੀ ਹਾਲਤ ਵਿੱਚ ਸੀ, ਸ਼ਰਾਬ ਪੀਤੀ ਹੋਈ ਸੀ।
ਜੋ ਕੱਲ੍ਹ ਰਾਤ ਇੱਕ ਸੋਸ਼ਲ ਮੀਡੀਆ 'ਤੇ ਚੂੜ ਚੱਕ ਨਾਕੇ ਬਾਰੇ ਵੀਡੀਓ ਵਾਇਰਲ ਹੋਈ ਸੀ, ਜਿਸ ਸੰਬੰਧੀ ਤੱਥ ਜਿਹੜੇ ਸਾਹਮਣੇ ਆਏ ਨੇ, ਜਿਹੜੀਆਂ ਇਹ ਦੋ ਗੱਡੀਆਂ ਓਵਰ ਸਪੀਡ ਸੀਗੀਆਂ, ਇੱਕ ਗੱਡੀ ਓਵਰਟੇਕ ਕਰਦੇ ਹੋਏ ਜਿਹੜੀ ਗੱਡੀਆਂ ਆਪਸ ਵਿੱਚ ਟਕਰਾ ਗਈਆਂ। ਟਕਰਾਉਣ ਤੋਂ ਬਾਅਦ ਜਿਹੜੀ ਆਪਣੇ ਬੈਰੀਗੇਟ ਦੇ ਵਿੱਚ ਸਾਈਡ 'ਤੇ ਪਿਆ ਸੀ ਬੈਰੀਗੇਟ, ਉਹਦੇ ਵਿੱਚ ਜਾ ਕੇ ਲੱਗੀ ਅਤੇ ਇਹ ਜਿਹੜਾ ਹਾਦਸਾ ਹੋਇਆ ਓਵਰ ਸਪੀਡ ਕਰਕੇ ਹੋਇਆ। ਅਤੇ ਜਿਹੜਾ ਇਹ ਨਾਕਾ ਲੁਧਿਆਣਾ ਤੋਂ ਮੋਗਾ ਹਾਈਵੇ 'ਤੇ ਲਗਾਇਆ ਜਾਂਦਾ। ਇਹਦੇ ਵਿੱਚ ਜਿਹੜਾ ਸਾਨੇ ਉੱਥੇ ਵੱਡੀਆਂ ਲਾਈਟਾਂ ਵੀ ਲਗਾਈਆਂ ਹੋਈਆਂ ਨੇ ਅਤੇ ਉੱਥੇ ਕੈਮਰੇ ਵੀ ਵੱਡੇ ਲਗਾਏ ਗਏ ਨੇ ਅਤੇ ਰਿਫਲੈਕਟ ਜਿਹੜੀਆਂ ਟੇਪਾਂ ਨੇ ਉਹ ਵੀ ਬੈਰੀਗੇਟਾਂ 'ਤੇ ਲਗਾਈਆਂ ਗਈਆਂ ਨੇ। ਜਿਹੜਾ ਇਹ ਅਸੀਂ ਪਬਲਿਕ ਦੀ ਸੁਰੱਖਿਆ ਨੂੰ ਦੇਖਦੇ ਹੋਏ ਜਿਹੜੇ 11-12 ਵਜੇ ਤੋਂ ਬਾਅਦ ਆ ਜਿਹੜੇ ਅਸੀਂ ਨਾਕੇ ਸਾਈਡ 'ਤੇ ਵੀ ਕਰਾ ਦਿੰਦੇ ਹਾਂ। ਅਤੇ ਇਹ ਜਿਹੜਾ ਆਪਣੇ
ਸਰ, ਇੱਕ ਵਿੱਚ ਜੀ ਵੀਡੀਓ ਵਾਇਰਲ ਹੋ ਰਹੀ ਆ ਵੀ ਮੁਲਾਜ਼ਮ ਦੀ ਡਰਿੰਕ ਕੀਤੀ ਹੋਈ ਹੈ, ਉਹਦੇ ਬਾਰੇ ਕੀ ਜਾਣਕਾਰੀ ਹੈ ਜੀ?
ਅਸੀਂ ਜਿਹੜਾ ਇਹ ਮੁਲਾਜ਼ਮ ਨੇ ਆਪਣੇ ਡਰਿੰਕ ਕੀਤੀ ਹੋਈ ਆ, ਉਹਦੇ ਅਸੀਂ ਮੈਡੀਕਲ ਵੀ ਕਰਾਇਆ ਗਿਆ ਅਤੇ ਦੂਸਰਾ ਉਹਦੀ ਇਨਕੁਆਇਰੀ ਵੀ ਖੋਲ੍ਹੀ ਗਈ ਹੈ। ਜਿਹੜੀ ਵੀ ਕੋਈ ਸਾਹਮਣੇ ਹੋਊਗਾ, ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਜੇਕਰ ਪੁਲਿਸ ਮੁਲਾਜ਼ਮ ਹੀ ਨਸ਼ੇ ਦੇ ਵਿੱਚ ਧੁੱਤ ਹੋਣਗੇ ਤਾਂ ਫਿਰ ਨਸ਼ਾ ਤਸਕਰਾਂ ਨੂੰ ਕਿਸ ਆਧਾਰ ਤੇ ਕਾਬੂ ਕਰਨਗੇ? ਨਸ਼ਾ ਤਸਕਰਾਂ ਤੇ ਤਾਂ ਕਾਰਵਾਈ ਕੀਤੀ ਜਾ ਰਹੀ ਹੈ, ਪਰ ਅਜਿਹੇ ਪੁਲਿਸ ਮੁਲਾਜ਼ਮ ਜੋ ਨਸ਼ੇ ਵਿੱਚ ਧੁੱਤ ਹੋ ਕੇ ਡਿਊਟੀਆਂ ਤੇ ਬੈਠੇ ਨੇ, ਇਹਨਾਂ ਬਾਰੇ ਕੀ ਕਹਿਣਾ ਹੋਵੇਗਾ ਪ੍ਰਸ਼ਾਸਨ ਦਾ, ਦੇਖਣਾ ਹੋਵੇਗਾ। Haqeeqat TV Punjabi ਲਈ ਮੋਗਾ ਤੋਂ ਮੁਨੀਸ਼ ਜਿੰਦਲ ਦੀ ਰਿਪੋਰਟ।